ਸ੍ਰੀ ਅਕਾਲ, ਨੇੜੇ ਕਰ ਲਾ ਬਾਈ। ਸਤਿ ਸ੍ਰੀ ਅਕਾਲ। ਆਪਾਂ ਹੈਂਡਲ ਲੈ ਲਓ, ਹੈਂਡਲ ਤੇ ਨਾ ਵੱਢ ਲਓ ਦੋਨੇ ਪਾਸੇ ਮੁੱਠੇ ਆ। ਹੈਂਡਲ ਵੱਢ ਕੇ ਜਿਹੜੇ ਆਪਣੇ ਆ ਬਰਾਈਜ਼ਰ ਆ, ਬਰਾਈਜ਼ਰ ਇਹ ਰੇਹੜੀ ਵਾਲੇ ਮੋਟਰਸਾਈਕਲਾਂ ਤੇ ਹਰ ਇੱਕ ਦੇ ਟੁੱਟ ਜਾਂਦੇ ਆ, ਦੇਖ ਸਕਦੇ ਹੋ ਧਿਆਨ ਨਾਲ। ਉਹ ਟੁੱਟ ਜਾਂਦਾ, ਡਿੱਗ ਪੈਂਦਾ ਮੋਟਰਸਾਈਕਲ ਸਟੈਂਡ ਟੂੰਡ ਤੋਂ, ਫਿਰ ਉਹ ਟੁੱਟ ਜਾਂਦੇ ਆ। ਆਪਾਂ ਕੀ ਕਰਨਾ, ਹੈਂਡਲ ਲੈਣਾ, ਹੈਂਡਲ ਲੈ ਕੇ ਉਹਨੂੰ ਵੱਢ ਲਓ। ਵੱਢ ਕੇ ਸਾਈਡ ਤੋਂ ਆ ਕੱਟ ਲਓ। ਕੱਟ ਕੇ ਜਿਹੜੇ ਆਹ ਨੜਾਂ 'ਚ ਆ, ਧਿਆਨ ਨਾਲ ਦੇਖੋ, ਇਹ ਨੜਾਂ 'ਚ ਕਾ ਦਿਓ। ਠੀਕ ਹੈ ਵੀਰ ਜੀ, ਤੁਹਾਡਾ ਬੈ ਬੈਜਰ ਨਹੀਂ ਟੁੱਟੂਗਾ। ਘੱਟੋ ਘੱਟ ਢਾਈ ਤਿੰਨ ਸੌ ਦਾ ਨੁਕਸਾਨ ਹੋ ਜਾਂਦਾ ਰੇਹੜੀ ਵਾਲੇ ਮੋਟਰਸਾਈਕਲ ਦਾ ਖਾਸ ਕਰਕੇ। ਇਹ ਗੱਲਾਂ ਧਿਆਨ ਰੱਖੋ ਵੀ ਆਹ ਲਾ ਦਿਓ ਚੁੱਪ ਕਰਕੇ, ਜਦੋਂ ਡਿੱਗੂ ਮੋਟਰਸਾਈਕਲ ਨਾਲ ਦੀ ਨਾਲ ਹੇਠਾਂ ਇਹ ਪੈਪ ਲੱਗ ਜੂ। ਆਹ ਮੁੱਠ ਚੜਾ ਦੋ, ਸੋਹਣੇ ਲੱਗਣਗੇ ਇਹਦੇ ਨਾਲ। ਡਬਲ ਹੈਂਡਲ ਹੋ ਗਿਆ, ਠੀਕ ਹੈ ਜੀ। ਤੇ ਉੱਪਰ ਲਾ ਦਿਓ ਬੈਜਰ, ਬੈਜਰ ਲਾ ਦਿਓ ਤੇ ਨਾ ਮੁੱਠਾ ਟੁੱਟੇ ਨਾ ਬੈਜਰ ਟੁੱਟੇ। ਦੇਖੋ ਜੀ, ਦੋਨੇ ਪਾਸੇ ਧਿਆਨ ਨਾਲ ਦੇਖੋ, ਦੋਨੇ ਪਾਸੇ ਲਾ ਦੇ ਮੁੱਠੇ ਆ, ਸਮਾਰ ਕੇ ਦੇਖੋ, ਸਮਾਰ ਮੁੱਠੇ ਦਿਖਾ ਦੇ, ਨਾ ਬੈਜਰ ਟੁੱਟੇ ਤੇ ਨਾ ਮੁੱਠੇ ਟੁੱਟੇ। ਧੰਨਵਾਦ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।